ਆਮ ਆਦਮੀ ਪਾਰਟੀ ਜਿੰਦਾਬਾਦ, ਆਮ ਆਦਮੀ ਪਾਰਟੀ ਜਿੰਦਾਬਾਦ। ਮਾਨਾ ਤੇਰੀ ਸੋਚ ਤੇ, ਮਾਨਾ ਤੇਰੀ ਸੋਚ ਤੇ।
ਗੁਜਰਾਤ ਤੇ ਲੁਧਿਆਣਾ ਸੀਟ ਤੇ ਸ਼ਾਨਦਾਰ ਜਿੱਤ ਦੀ ਖੁਸ਼ੀ ਵਿੱਚ ਅੱਜ ਹਲਕਾ ਇੰਚਾਰਜ ਪਰਮਿੰਦਰ ਸਿੰਘ ਪੰਡੋਰੀ ਦੀ ਅਗਵਾਈ ਹੇਠ ਮਾਰਚ ਕਰਨ ਤੋਂ ਸ਼ਾਹਕੋਟ ਸ਼ਹਿਰ ਵਿੱਚ ਲੱਡੂ ਵੰਡਦਿਆਂ ਕੇਜਰੀਵਾਲ, ਭਗਵੰਤ ਮਾਨ ਤੇ ਸਮੂਹ ਪੰਜਾਬੀਆਂ ਨੂੰ ਵਧਾਈ ਦਿੱਤੀ। ਇਸ ਮੌਕੇ ਪੰਡੋਰੀ ਨੇ ਕਿਹਾ ਕਿ ਸਮੂਹ ਪੰਜਾਬੀ ਆਮ ਆਦਮੀ ਪਾਰਟੀ ਦੀ ਸਰਕਾਰ ਦੋ ਹਜ਼ਾਰ ਸਤਾਈ ਵੀ ਬਣਾਉਣ ਲਈ ਉਤਾਵਲੇ ਹਨ, ਜਿਸ ਦੀ ਮੋਹਰ ਉਹਨਾਂ ਲੁਧਿਆਣਾ ਸੀਟ ਜਿੱਤ ਕੇ ਲਾ ਦਿੱਤੀ ਹੈ। ਉਹਨਾਂ ਵਰਕਰਾਂ ਨੂੰ ਦੋ ਹਜ਼ਾਰ ਸਤਾਈ ਦੀਆਂ ਚੋਣਾਂ ਜਿੱਤਣ ਲਈ ਹੁਣ ਤੋਂ ਹੀ ਸਰਗਰਮੀਆਂ ਤੇਜ਼ ਕਰਨ ਦਾ ਸੱਦਾ ਦਿੱਤਾ। ਇਸ ਮੌਕੇ ਪੁੱਜੀਆਂ ਅਹਿਮ ਸ਼ਖਸੀਅਤਾਂ ਵਿੱਚ ਮਾਰਕੀਟ ਕਮੇਟੀ ਸ਼ਾਹਕੋਟ ਦੇ ਚੇਅਰਮੈਨ ਬਲਬੀਰ ਸਿੰਘ ਟੰਡੋਵਾਲ, ਬਲਾਕ ਪ੍ਰਧਾਨ ਰਜਿੰਦਰ ਸਿੰਘ ਸ਼ੇਰਾ, ਜ਼ਿਲ੍ਹਾ ਪ੍ਰਧਾਨ social media Manoj Arora, media incharge Roop Lal Sharma, Rakhi Mattu M C Shahkot, Navjot Kaur Sahota ਪ੍ਰਧਾਨ ਮਹਿਲਾ ਵਿੰਗ ਸ਼ਾਹਕੋਟ, ਬੂਟਾ ਸਿੰਘ ਕਲਸੀ, ਕੁਲਵਿੰਦਰ ਕੌਰ ਸ਼ਾਹਕੋਟ, ਨਵਨੀਤ ਸਹੋਤਾ ਸੀਨੀਅਰ ਆਗੂ, ਸੰਤੋਖ ਸਿੰਘ ਸਰਪੰਚ ਸਿੰਘਪੁਰ, ਸ਼ਿੰਦਰਪਾਲ ਸੰਢਾਵਾਲ, ਜਸਪਾਲ ਸਿੰਘ ਮੁਗਲਾਨੀ, ਰਾਣਾ ਸਾਬਕਾ ਸਰਪੰਚ ਸੈਦਪੁਰ, ਸੋਨੀ ਢੋਟ, ਮਾਈਕਲ ਸੈਦਪੁਰ, ਸਵਿੰਦਰ ਸੋਨੂ ਬਲਾਕ ਪ੍ਰਧਾਨ, ਰਜਿੰਦਰ ਸਿੰਘ ਸ਼ੇਰਾ ਬਲਾਕ ਪ੍ਰਧਾਨ, ਬੋਬੀ ਗਰੋਵਰ, ਮਨਪ੍ਰੀਤ ਸਿੰਘ ਸਰਪੰਚ ਸੰਢਾਵਾਲ, ਸਰਬਜੀਤ ਸਿੰਘ ਸਾਬਾ ਸਰਪੰਚ ਬਾਹਮਣੀਆਂ, ਪਰਮਜੀਤ ਪੰਮਾ ਪ੍ਰਧਾਨ। ਰਿਪੋਰਟ ਦਵਿੰਦਰ ਸਿੰਘ ਕੋਲਾ ਦੀ ਵਿਸ਼ੇਸ਼ ਰਿਪੋਰਟ, D Punjab news.
ਜੋ ਪਿਛਲੀ ਦਿਨੀ ਤੋਂ ਲਗਾਤਾਰ ਹੀ ਜੋ ਸਾਡਾ ਅਖਾੜਾ ਮੱਘ ਚੁੱਕਾ ਸੀਗਾ, ਉਹਦੇ ਵਿੱਚ ਸਾਡੇ ਐਮਐਲਏ ਸੰਜੀਵ ਅਰੋੜਾ ਜੀ, ਜਿਨ੍ਹਾਂ ਦੀ ਚੋਣ ਸਰਦਾਰ ਭਗਵੰਤ ਸਿੰਘ ਮਾਨ ਸਾਹਿਬ ਨੇ, ਕੇਜਰੀਵਾਲ ਸਾਹਿਬ ਨੇ, ਮਨੀਸ਼ ਸਿਸੋਦੀਆ ਜੀ ਨੇ ਕੀਤੀ ਸੀ, ਬਿਲਕੁਲ ਉਹਨਾਂ ਨੂੰ ਇੱਕ ਬਹੁਤ ਵੱਡਾ ਫਤਵਾ ਮਿਲਿਆ। ਉਹ ਫਤਵਾ ਮਿਲਣ ਦਾ ਕਾਰਨ ਇਹ ਆ ਵੀ ਇਹ ਨਹੀਂ ਵੀ ਦੂਜੀਆਂ ਪਾਰਟੀਆਂ ਨੂੰ ਅਸੀਂ ਗੱਲਾਂ ਕਰ ਲਈਆਂ ਤੇ ਢੋਲ ਵਜਾ ਲਏ ਤੇ ਅਸੀਂ ਲੋਕਾਂ ਨੂੰ ਇਹ ਦਿਖਾ ਦਿੱਤਾ ਨਹੀਂ ਜੀ ਅਸੀਂ ਮਜ਼ਬੂਤ ਆ। ਇਹ ਮਾਨ ਸਾਹਿਬ ਦੇ ਕੀਤੇ ਹੋਏ ਕੰਮ, ਕੇਜਰੀਵਾਲ ਸਾਹਿਬ ਦੇ ਕੀਤੇ ਹੋਏ ਕੰਮ, ਉਹਨਾਂ ਨੂੰ ਇੱਕ ਬਹੁਤ ਵੱਡਾ ਫਤਵਾ ਮਿਲਿਆ, ਜਿਹਦੇ ਵਿੱਚ ਸਾਰੀਆਂ ਪਾਰਟੀਆਂ ਦਾ ਜ਼ੋਰ ਲੱਗਾ ਸੀ ਵੀ ਅਸੀਂ ਆਮ ਆਦਮੀ ਪਾਰਟੀ ਦੀ ਜਿੱਤ ਦੇਖਣਾ ਨਹੀਂ ਚਾਹੁੰਦੇ। ਪਰ ਲੋਕਾਂ ਦੀ ਜੋ ਆਵਾਜ਼ ਆ, ਲੋਕਾਂ ਦੀ ਜੋ ਦਿਲ ਆ, ਉਹ ਸਰਦਾਰ ਭਗਵੰਤ ਸਿੰਘ ਮਾਨ ਸਾਹਿਬ ਦੇ, ਕੇਜਰੀਵਾਲ ਸਾਹਿਬ ਦੇ ਡੁੱਲ ਚੁੱਕੇ ਆ, ਜੋ ਕੰਮ ਦੇ ਆਧਾਰ ਤੇ ਅੱਜ ਸਾਨੂੰ ਵੱਡੀ ਲੀਡ ਮਿਲੀ ਆ, ਜਿਹਦੇ ਮੈਂ ਕਹਿੰਦਾ, ਦਿਲੋਂ ਕਹਿੰਦਾ ਵੀ ਆਉਣ ਵਾਲਾ ਟਾਈਮ ਦੋ ਹਜ਼ਾਰ ਸਤਾਈ ਦਾ ਆਮ ਆਦਮੀ ਪਾਰਟੀ ਦਾ ਟਾਈਮ ਆ ਤੇ ਅਸੀਂ ਇਸ ਜਿੱਤ ਦਾ ਸਾਰੇ ਪੰਜਾਬੀਆਂ ਨੂੰ, ਪੂਰੇ ਵਰਲਡ ਨੂੰ ਵਧਾਈ ਦਿੰਦੇ ਆ, ਜੋ ਆਮ ਆਦਮੀ ਪਾਰਟੀ ਦੀ ਬਹੁਤ ਵੱਡੇ ਫਰਕ ਨਾਲ ਜਿੱਤ ਹੋਈ ਆ। ਅਸੀਂ ਇਸ ਚੀਜ਼ ਦਾ ਉਹਨਾਂ ਲੋਕਾਂ ਦਾ, ਉਹਨਾਂ ਕੰਮਾਂ ਕਾਰਾਂ ਵਾਲਾ ਵਾਲਿਆਂ ਦਾ, ਬਿਜ਼ਨਸਮੈਨਾਂ ਦਾ ਔਰ ਨਾਲ ਸਾਡੀ ਰੀੜ੍ਹ ਦੀ ਹੱਡੀ ਅਸੀਂ ਖੁਦ ਵਰਕਰ ਜਿਹੜੇ ਉੱਥੇ ਜਾ ਕੇ ਦਿਨ ਰਾਤ ਮਿਹਨਤ ਕਰਕੇ ਅਸੀਂ ਉਸ ਪਰਮਾਤਮਾ ਦੀ ਕਿਰਪਾ ਨਾਲ ਅਸੀਂ ਸੰਜੀਵ ਅਰੋੜਾ ਜੀ ਨੂੰ ਜਿਤਾਇਆ। ਅਸੀਂ ਇਸ ਚੀਜ਼ ਦਾ ਸਾਰੇ ਹੀ ਪਬਲਿਕ ਦਾ ਧੰਨਵਾਦ ਕਰਦੇ ਹਾਂ। ਸੋ ਬੁਲਾਓ ਫਤਿਹ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।